ਬਲਾਚੌਰ ਪੁਲਿਸ ਹੱਥ ਉਸ ਵੇਲੇ ਸਫਲਤਾ ਲੱਗੀ ਜਦੋਂ ਅੱਠ ਗ੍ਰਾਮ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਤੇ ਮੌਕੇ ਤੇ ਜਾਣਕਾਰੀ ਦਿੰਦਿਆਂ ਏਐਸਆਈ ਲਖਵੀਰ ਚੰਦ ਨੇ ਦੱਸਿਆ ਕਿ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਟੀ ਪੁਆਇੰਟ ਮਹਿਮਦਪੁਰ ਗਾਦੜੀਆ ਰੋਡ ਬਲਾਚੌਰ ਮੌਜੂਦ ਸੀ, ਤਾਂ ਉਹਨਾਂ ਦੇ ਸਾਹਮਣੇ ਤੋਂ ਆ ਰਹੇ ਵਿਅਕਤੀ ਨੂੰ ਸ਼ੱਕੀ ਹਾਲਾਤਾਂ 'ਚ ਕਾਬੂ ਕਰ ਉਸ ਪਾਸੋਂ ਅੱਠ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ, ਤੇ ਜਿਸ ਦੌਰਾਨ ਦੋਸ਼ੀ ਦੀ ਪਹਿਚਾਣ ਅਵਤਾਰ ਸਿੰਘ ਉਰਫ ਲਾਲੀ ਵਾਸੀ ਪਿੰਡ ਬੰਗਾ ਬੇਟ ਵਜੋਂ ਹੋਈ ਹੈ। ਦੋਸ਼ੀ ਨੂੰ ਕਾਬੂ ਕਰ ਪੁੱਛਗਿੱਛ ਚੱਲ ਰਹੀ ਹੈ। ਨਵਾਂ ਸ਼ਹਿਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਦੀ ਜ- ਹਦਾਇਤ ਤੇ ਥਾਣਾ ਦੇ ਏਰੀਏ ਵਿੱਚ ਹਰ ਰੋਜ਼ ਨਾਕਾਬੰਦੀ ਅਤੇ ਪੈਟਰੋਲਿੰਗ ਕੀਤੀ ਜਾਂਦੀ ਹੈ। ਇਸੇ ਦੌਰਾਨ ਨਸ਼ਾ ਤਸਕਰ ਅਤੇ ਨਸ਼ਾ ਨੂੰ ਸਪਲਾਈ ਦੇਣ ਵਾਲਿਆਂ ਬੰਦਿਆਂ ਤੇ ਵੀ ਨਜ਼ਰ ਬਣਾ ਕੇ ਰੱਖੀ ਜਾਂਦੀ ਹੈ। ਕੱਲ ਸਾਡੀ ਪੁਲਿਸ ਪਾਰਟੀ ਥਾਣੇ ਤੋਂ ਏਐਸਆਈ ਲਖਵੀਰ ਚੰਦ ਜਿਸ ਦੀ ਅਗਵਾਈ ਕਰ ਰਹੇ ਸਨ ਤੇ ਦੌਰਾਨੇ ਪੈਟਰੋਲਿੰਗ ਨਾਕਾ ਅ, ਅ, ਕੰਗਣਾ ਬੇਟ ਅ, ਪਿੰਡ ਨੂੰ ਜਾ ਰਹੇ ਸੀ, ਜਿੱਥੇ ਇਹਨਾਂ ਦਾ ਅ, ਸਾਹਮਣੇ ਤੋਂ ਇੱਕ ਨੌਜਵਾਨ ਦੇ ਨਾਲ ਸਾਹਮਣਾ ਹੋਇਆ ਤੇ ਜੋ ਅ, ਪੁਲਿਸ ਪਾਰਟੀ ਨੂੰ ਬਾਵਰਦੀ ਦੇਖ ਕੇ ਪਿੱਛੇ ਨੂੰ ਮੁੜ ਪਿਆ ਤੇ ਜਿਸ ਨੂੰ ਅ, ਕਾਬੂ ਕਰਕੇ ਸ਼ੱਕ ਦੇ ਆਧਾਰ ਤੇ ਉਸ ਵੱਲੋਂ ਅ, ਸੁੱਟੇ ਹੋਏ ਵਜਨਦਾਰ ਕੋਈ ਲਿਫਾਫੇ ਦੀ ਤਲਾਸ਼ੀ ਕੀਤੀ ਤੇ ਜਿਸ ਵਿੱਚੋਂ ਹੈਰੋਇਨ ਬਰਾਮਦ ਹੋਈ ਤੇ ਦ- ਵਿਅਕਤੀ ਨੇ ਪੁੱਛਣ ਤੇ ਆਪਣਾ ਨਾਂ ਅਵਤਾਰ ਸਿੰਘ ਲਾਲੀ, ਪੁੱਤਰ ਨਛੱਤਰ ਸਿੰਘ, ਵਾਸੀ ਬੰਗਾਬੇਟ ਦੱਸਿਆ ਤੇ ਇਸ ਵੱਲੋਂ ਕਵਰ ਕੀਤੀ ਗਈ, ਜੋ ਵੀ ਰਿਕਵਰ ਕੀਤੀ ਗਈ ਨਸ਼ੀਲਾ ਪਦਾਰਥ ਹੈਰੋਇਨ ਦਾ ਵਜ਼ਨ ਕੀਤਾ ਤੇ ਉਹ ਅੱਠ ਗ੍ਰਾਮ ਹੋਇਆ।